ਜਿਵੇਂ ਕਿ ਤੁਹਾਨੂੰ ਪਤਾ, ਪਿਛਲੇ ਤਿੰਨ ਸਾਲਾਂ ਤੋਂ ਮਾਸਟਰ ਕੇਡਰ ਦੀ ਕੋਈ ਵੀ ਜਿਹੜੀ ਵੈਕੈਂਸੀ ਨਹੀਂ ਆਈ, ਤੇ ਉਸ ਤੋਂ ਪਹਿਲਾਂ ਜਿਹੜਾ ਕਾਂਗਰਸ ਸਰਕਾਰ ਦੇ ਵਿੱਚ ਇੱਕ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਰੂਲ ਅਮੈਂਡਮੈਂਟ ਜਿਹੜੀ ਹੋਈ ਸੀ ਕਿ ਮਾਸਟਰ ਕੇਡਰ ਭਰਤੀ ਵਾਸਤੇ ਜਿਹੜੇ ਸਟੂਡੈਂਟਾਂ ਨੇ ਬੀਏ ਕੀਤੀ ਹੈ, ਭਾਵ ਬੀਐਡ ਕਰ ਲਈ, ਉਹਨਾਂ ਨੂੰ ਬੀਏ ਦੇ ਵਿੱਚੋਂ ਪਚਵੰਜਾ ਪਰਸੈਂਟ ਅੰਕ ਜਿਹੜੇ ਲਾਜ਼ਮੀ ਕੀਤੇ ਗਏ ਸੀ। ਪਰ ਕਾਂਗਰਸ ਸਰਕਾਰ ਨੇ ਉਸ ਨੂੰ ਦੋ ਸਾਲ ਅੱਗੇ ਰੱਦ ਕਰ ਦਿੱਤਾ ਸੀ ਕਿ ਦੋ ਸਾਲਾਂ ਵਾਸਤੇ ਅਸੀਂ ਰੱਦ ਕਰ ਰਹੇ ਹਾਂ। ਉਸ ਤੋਂ ਬਾਅਦ ਜਿਹੜੀ ਇਕਤਾਲੀ ਇਕਾਹਠ ਜਿਹੜੀ ਭਰਤੀ ਆਈ ਸੀ ਅਤੇ ਬਹੁਤ ਸਾਰੇ ਸਟੂਡੈਂਟਾਂ ਨੇ ਉਸ ਭਰਤੀ ਦੇ ਵਿੱਚ ਜਿਹਨਾਂ ਦੇ ਪਚਵੰਜਾ ਪਰਸੈਂਟ ਤੋਂ ਘੱਟ ਸੀ, ਉਹਦੇ ਵਿੱਚ ਇਨਵੋਲਵ ਕਰ ਲਿਆ ਸੀ। ਪਰ ਉਸ ਤੋਂ ਬਾਅਦ ਹੁਣ ਜਿਹੜੀ ਨਵੀਂ ਸਰਕਾਰ ਦੇ ਅਕੋਰਡਿੰਗ ਉਸ ਤੋਂ ਬਾਅਦ ਜਿਹੜੀਆਂ ਕੁਛ ਪੋਸਟਾਂ, ਜਿਵੇਂ ਟੁੱਟਵੀਆਂ ਪੋਸਟਾਂ ਆਈਆਂ ਆਰਟ ਐਂਡ ਕਰਾਫਟ ਦੀ ਜਾਂ ਕੁਛ ਹੋਰ ਫਿਜ਼ੀਕਲ ਦੀਆਂ ਜਿਹੜੀਆਂ ਇਸ ਤਰ੍ਹਾਂ ਦੀ ਕੋਈ ਪੋਸਟਾਂ ਆਈਆਂ, ਤਾਂ ਉਹਨਾਂ ਪੋਸਟਾਂ ਦੇ ਵਿੱਚ ਭਰਤੀਆਂ 'ਚ ਜਿਹੜਾ ਸਾਨੂੰ ਬੀਏ ਦੇ ਵਿੱਚ ਨੋਟੀਫਿਕੇਸ਼ਨ ਦੇਖਣ ਨੂੰ ਮਿਲਿਆ, ਉਹ 'ਚ ਪਚਵੰਜਾ ਪਰਸੈਂਟ ਨੰਬਰ ਮੰਗੇ ਗਏ ਨੇ। ਤੁਸੀਂ ਆਪ ਖੁਦ ਦੇਖ ਸਕਦੇ ਹੋ, ਉੱਥੇ ਪਚਵੰਜਾ ਪਰਸੈਂਟ ਜਿਹੜੇ ਤੁਹਾਨੂੰ ਦਿਖਾਈ ਦੇ ਰਹੇ ਨੇ, ਤਾਂ ਬਹੁਤ ਜਲਦੀ ਤੁਹਾਨੂੰ ਸਬੂਤ ਵੀ ਉਹ ਪੇਸ਼ ਕਰ ਦਾਂਗੇ। ਹੁਣ ਬਹੁਤ ਸਾਰੇ ਸਟੂਡੈਂਟਾਂ ਦਾ ਇਹ ਹੈ ਕਿ ਪਚਵੰਜਾ ਪਰਸੈਂਟ ਲਾਗੂ ਆਉਣ ਵਾਲੀ ਮਾਸਟਰ ਕੇਡਰ ਭਰਤੀ 'ਚ ਹੋਊ ਜਾਂ ਨਹੀਂ ਹੋਊ, ਇਹਦੀ ਹਰ ਇੱਕ ਜਾਣਕਾਰੀ, ਇਹ ਸ਼ਰਤ ਰੱਦ ਕਿਵੇਂ ਕਰਾਉਣੀ ਹੈ, ਜੇ ਸ਼ਰਤ ਲਾਗੂ ਹੋ ਵੀ ਜਾਂਦੀ ਹੈ ਤਾਂ ਇਹਦਾ ਸੋਲਿਊਸ਼ਨ ਕੀ ਹੈ, ਇਸ ਤਰ੍ਹਾਂ ਦੀ ਹਰ ਇੱਕ ਜਾਣਕਾਰੀ ਤੁਸੀਂ ਰੱਖਣਾ ਚਾਹੁੰਦੇ ਹੋ, ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਅਤੇ ਕਮੈਂਟ ਬਾਕਸ 'ਚ ਇੱਕ ਲਿੰਕ ਦਿੱਤਾ ਹੋਇਆ। ਇੱਕ ਸਪੈਸ਼ਲ ਪਚਵੰਜਾ ਪਰਸੈਂਟ ਤੋਂ ਜਿਨ੍ਹਾਂ ਦੇ ਘੱਟ ਨੰਬਰ ਨੇ ਉਹਨਾਂ ਵਾਸਤੇ ਇੱਕ ਗਰੁੱਪ ਬਣਿਆ, ਤਾਂ ਉਸ ਗਰੁੱਪ ਨੂੰ ਹੁਣੇ ਜੁਆਇਨ ਕਰ ਲਓ। ਗਰੁੱਪ ਦੇ ਲਿੰਕ 'ਤੇ ਕਲਿੱਕ ਕਰ ਲਓ, ਕਮੈਂਟ ਬਾਕਸ 'ਚ ਲਿੰਕ ਹੈ। ਜੇ ਤੁਸੀਂ ਇਸ ਨੂੰ ਲਿੰਕ ਨੂੰ ਜੁਆਇਨ ਨਹੀਂ ਕਰੋਗੇ ਤਾਂ ਕੱਲ੍ਹ ਨੂੰ ਤੁਸੀਂ ਕਿਤੇ ਨਾ ਕਿਤੇ ਧੋਖਾ ਖਾ ਜਾਓਗੇ, ਤੇ ਇਸ ਲਈ ਵੀ ਜਲਦੀ ਇਸ ਗਰੁੱਪ 'ਚ ਜੁੜ ਜਾਓ ਤਾਂ ਕਿ ਤੁਹਾਨੂੰ ਪਚਵੰਜਾ ਪਰਸੈਂਟ ਨਾਲ ਸੰਬੰਧਿਤ ਹਰ ਇੱਕ ਮੁੱਦੇ ਦੀ ਹਰ ਇੱਕ ਅਪਡੇਟ ਤੁਹਾਨੂੰ ਮਿਲਦੀ ਰਹੂਗੀ। ਇਸ ਤੋਂ ਇਲਾਵਾ ਮਾਸਟਰ ਕੇਡਰ ਸੰਬੰਧੀ ਜਿਹੜੀਆਂ ਭਰਤੀਆਂ ਨਵੀਆਂ, ਉਹਨਾਂ ਬਾਰੇ ਜਾਣਕਾਰੀ ਤੁਹਾਨੂੰ ਹਰ ਇੱਕ ਜਾਣਕਾਰੀ ਆਪਣੇ ਚੈਨਲ ਦੇ ਰਾਹੀਂ ਵੀ, ਤੇ ਇਸ ਉੱਪਰ ਗਰੁੱਪ ਜੁੜਨਾ ਬਹੁਤ ਜ਼ਰੂਰੀ ਹੈ, ਠੀਕ ਹੈ, ਤਾਂ ਕਿ ਇਸ ਸਮੱਸਿਆ ਦਾ ਹੱਲ ਸਾਰੇ ਰਲ ਮਿਲ ਕੇ ਇਕੱਠੇ ਹੀ ਕਰ ਸਕਣ, ਕਿਉਂਕਿ ਇੱਕ ਇਕੱਲਾ ਬੰਦਾ ਜਾਂ ਇਕੱਲਾ ਇਨਸਾਨ ਕੁਝ ਨਹੀਂ ਕਰ ਸਕਦਾ। ਸੋ ਵੀ ਯੂਨੀਅਨ ਨਾਲ ਵੀ ਜੁੜਨਾ ਪੈਣਾ ਅਤੇ ਯੂਨੀਅਨ ਦਾ ਵੀ ਸਾਥ ਲੈਣਾ ਪੈਣਾ, ਸਾਰਾ ਕੁਝ ਜਿਹੜਾ ਹੋਊਗਾ। ਸੋ ਵੀ ਜੁੜੋ ਜਲਦੀ ਜਲਦੀ, ਜਿੰਨਾ ਹੋ ਸਕੇ ਇਸ ਵੀਡੀਓ ਨੂੰ ਸ਼ੇਅਰ ਕਰੋ ਜੇ ਤੁਸੀਂ ਚਾਹੁੰਦੇ ਹੋ ਕਿ ਪਚਵੰਜਾ ਪਰਸੈਂਟ ਰੱਦ ਹੋਵੇ। ਸੋ ਧੰਨਵਾਦ, ਇਹ ਜਾਣਕਾਰੀ ਸੀ ਵੀ ਲਾਈਕ ਕਰਿਓ, ਕਮੈਂਟ ਕਰਿਓ।